ਇੱਕ ਸਿੰਘ ਹੋਇਆ ਜੀ, ਜਿਹਦਾ ਨਾਮ ਸੀ ਭਾਈ ਰੂਪ ਸਿੰਘ ਜੀ। ਉਹ ਮਹਾਰਾਜ ਜੀ ਦੇ ਦਰਬਾਰ ਵਿੱਚ ਰਹਿ ਕੇ ਸੇਵਾ ਕਰਿਆ ਕਰਦਾ ਸੀ ਤੇ ਉਹਨੇ ਹਰ ਵਕਤ ਪ੍ਰਮਾਤਮਾ ਦੀ ਬਾਣੀ ਨੂੰ ਪੜ੍ਹਨਾ, ਸੁਣਨਾ। ਇੱਕ ਦਿਨ ਕਲਗੀਆਂ ਵਾਲੇ ਪਾਤਸ਼ਾਹ ਜੀ ਬੜੇ ਪ੍ਰਸੰਨ ਹੋਏ ਉਹਦੇ ਤੋਂ, ਬੜੇ ਖੁਸ਼ ਹੋਏ। ਇੱਕ ਦਿਨ ਕਹਿਣ ਲੱਗੇ, ਭਾਈ ਰੂਪ ਸਿੰਘ ਜੀ, ਅੱਜ ਜੋ ਕੁਝ ਤੁਸੀਂ ਮੰਗੋਗੇ ਤੁਹਾਨੂੰ ਮਿਲੇਗਾ, ਦੱਸੋ ਤੁਹਾਨੂੰ ਕੀ ਚਾਹੀਦਾ ਏ? ਭਾਈ ਰੂਪ ਸਿੰਘ ਜੀ ਘਰੋਂ ਬਹੁਤ ਗਰੀਬ ਨੇ ਤੇ ਉਹਨਾਂ ਨੇ ਹੱਥ ਜੋੜ ਕੇ ਕਿਹਾ, ਕਹਿੰਦੇ ਮਹਾਰਾਜ ਜੀ ਮੈਨੂੰ ਕੁਛ ਨਹੀਂ ਚਾਹੀਦਾ, ਕੁਝ ਨਹੀਂ ਚਾਹੀਦਾ, ਬਸ ਤੁਸੀਂ ਇੰਨੀ ਕਿਰਪਾ ਕਰ ਦਿਓ, ਆਪਣਾ ਮਿਹਰ ਭਰਿਆ ਹੱਥ ਮੇਰੇ ਸੀਸ ਉੱਪਰ ਰੱਖ ਦਿਓ। ਤੇ ਉਸ ਵਕਤ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਸਿੰਘਾ ਜੇ ਕੁਝ ਚਾਹੀਦਾ ਤੈਨੂੰ ਮੰਗ ਲੈ। ਕਹਿੰਦਾ ਦਾਤਿਆ ਕੁਛ ਨਹੀਂ ਚਾਹੀਦਾ, ਪਰ ਗਰੀਬ ਬਹੁਤ ਸੀ ਘਰੋਂ। ਘਰੇ ਗਿਆ, ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਕਹਿੰਦਾ ਭਾਗਵਾਨੇ ਅੱਜ ਕਲਗੀਆਂ ਵਾਲੇ ਪਾਤਸ਼ਾਹ ਜੀ ਮੇਰੇ ਤੋਂ ਬੜੇ ਪ੍ਰਸੰਨ ਹੋਏ ਨੇ, ਉਹਨਾਂ ਨੇ ਕਿਹਾ ਸੀ ਜੋ ਕੁਝ ਮੰਗੇਗਾ ਤੈਨੂੰ ਮਿਲੇਗਾ। ਤੇ ਅੱਗੋਂ ਘਰਵਾਲੀ ਕਹਿਣ ਲੱਗੀ, ਕਹਿੰਦੀ ਪਤੀ ਜੀ ਤੁਸੀਂ ਕਲਗੀਆਂ ਵਾਲੇ ਪਾਤਸ਼ਾਹ ਤੋਂ ਕੋਈ ਦੌਲਤ ਸ਼ੋਹਰਤ ਮੰਗ ਲੈਂਦੇ, ਲੋਕੀ ਆਪਣੇ ਸਿਰ 'ਤੇ ਇੰਨਾ ਕਰਜ਼ਾ ਏ, ਕਲਗੀਆਂ ਵਾਲੇ ਪਾਤਸ਼ਾਹ ਨੂੰ ਕਹਿ ਦਿੰਦੇ ਕਿ ਸਾਡਾ ਕਰਜ਼ਾ ਲਾਹ ਦਿਓ, ਉਹਨਾਂ ਦੇ ਘਰ ਵਿੱਚ ਕਿਹੜਾ ਕਿਸੇ ਚੀਜ਼ ਦੀ ਘਾਟ ਹੈ। ਫਿਰ ਭਾਈ ਰੂਪ ਸਿੰਘ ਨੂੰ ਇਹ ਗੱਲ ਸਜੀ ਨਹੀਂ, ਚੰਗੀ ਨਹੀਂ ਲੱਗੀ ਜੀ ਗੱਲ। ਕਹਿੰਦੇ ਉਸ ਵਕਤ ਦੂਸਰੇ ਨੰਬਰ 'ਤੇ ਭਾਈ ਰੂਪ ਸਿੰਘ ਜੀ ਆਪਣੇ ਭਰਾ ਦੇ ਕੋਲ ਗਏ। ਭਰਾ ਨੂੰ ਕਹਿਣ ਲੱਗੇ, ਕਹਿੰਦੇ ਵੀਰਾ ਅੱਜ ਕਲਗੀਆਂ ਵਾਲਾ ਪਾਤਸ਼ਾਹ ਮੇਰੇ ਤੋਂ ਬੜਾ ਪ੍ਰਸੰਨ ਹੋਇਆ, ਬੜਾ ਖੁਸ਼ ਹੋਇਆ। ਉਹਨੇ ਕਿਹਾ ਜੋ ਕੁਝ ਮੰਗੇਗਾ ਤੈਨੂੰ ਮਿਲੇਗਾ, ਪਰ ਮੈਂ ਨਹੀਂ ਕੁਛ ਮੰਗਿਆ। ਉਹਦਾ ਭਰਾ ਕਹਿਣ ਲੱਗਾ, ਕਹਿੰਦਾ ਵੀਰਾ ਤੂੰ ਤੇ ਕੁਝ ਮੰਗ ਲੈਂਦਾ, ਘਰ ਵਿੱਚ ਤੇਰੇ ਇੰਨੀ ਗਰੀਬੀ ਹੈ, ਓਏ ਕੁਝ ਜਾਇਦਾਦ ਮੰਗ ਲੈਂਦਾ, ਕੋਈ ਜ਼ਮੀਨ ਜਾਇਦਾਦ ਮੰਗ ਲੈਂਦਾ, ਕੋਈ ਘਰ-ਬਾਰ ਸੋਹਣਾ ਮੰਗ ਲੈਂਦਾ। ਉਹ ਤੇ ਅਨੰਦਪੁਰ ਦੇ ਵਾਸੀ ਨੇ, ਉਹਦੇ ਘਰ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ। ਤੇ ਕਹਿੰਦੇ ਉਸ ਵਕਤ ਆਪਣੇ ਵੀਰ ਦੀ ਵੀ ਗੱਲ ਉਹਨੂੰ ਚੰਗੀ ਨਾ ਲੱਗੀ। ਮਗਰੋਂ ਇੱਕ ਛੋਟੀ ਜਿਹੀ ਧੀ ਸੀ, ਉਹ ਬੋਲੀ, ਕਹਿਣ ਲੱਗੀ ਬਾਪੂ ਜੇ ਕਲਗੀਆਂ ਵਾਲੇ ਪਾਤਸ਼ਾਹ ਜੀ ਤੇਰੇ ਤੋਂ ਪ੍ਰਸੰਨ ਹੋਏ ਨੇ ਨਾ, ਜੇ ਮੰਗਣਾ ਕੋਈ ਵੱਡੀ ਦਾਤ ਮੰਗੀ। ਉਸ ਵਕਤ ਭਾਈ ਰੂਪ ਸਿੰਘ ਜੀ ਕਹਿਣ ਲੱਗੇ, ਕਹਿੰਦੇ ਧੀਏ ਤੇਰੀ ਮਾਂ ਕਹਿੰਦੀ ਏ ਕਿ ਮਹਾਰਾਜ ਜੀ ਤੂੰ ਪੈਸੇ ਮੰਗ ਲੈਂਦਾ, ਧਨ ਦੌਲਤ ਸ਼ੋਹਰਤ ਮੰਗ ਲੈਂਦਾ, ਤੇ ਮੇਰਾ ਭਰਾ ਕਹਿੰਦਾ ਕੋਈ ਜ਼ਮੀਨ ਜਾਇਦਾਦ ਮੰਗ ਲੈਂਦਾ, ਪਰ ਇਸ ਤੋਂ ਵੱਡੀ ਦਾਤ ਕਿਹੜੀ ਏ? ਉਸ ਦੀ ਛੋਟੀ ਜਿਹੀ ਧੀ ਕਹਿਣ ਲੱਗੀ, ਬਾਪੂ ਤੂੰ ਮਹਾਰਾਜ ਜੀ ਤੋਂ ਸਬਰ ਸੰਤੋਖ ਮੰਗ ਲੈ, ਹੋਰ ਕੁਝ ਨਹੀਂ ਚਾਹੀਦਾ। ਮਹਾਰਾਜ ਜੀ ਅੱਗੇ ਜਾ ਕੇ ਬੇਨਤੀ ਕਰ ਕਿ ਦਾਤਿਆ, ਜਿਹੜਾ ਕੁਝ ਦਿੱਤਾ ਏ ਅਸੀਂ ਖਾ ਰਹੇ ਹਾਂ, ਬਸ ਤੇਰਾ ਦਿੱਤਾ ਖਾ ਰਹੇ ਹਾਂ, ਉਹਦੇ ਵਿੱਚ ਹੀ ਸਾਨੂੰ ਸਬਰ ਸੰਤੋਖ ਮੰਗ, ਸਾਨੂੰ ਸਬਰ ਸੰਤੋਖ ਦੇ ਉਹਦੇ ਵਿੱਚ ਹੀ। ਕਹਿੰਦੇ ਜੀ ਬੜਾ ਖੁਸ਼ ਹੋਇਆ ਭਾਈ ਰੂਪ ਸਿੰਘ ਜੀ, ਬੜੇ ਖੁਸ਼ ਹੋਏ। ਆਪਣੀ ਧੀ ਨੂੰ ਕਹਿਣ ਲੱਗੇ, ਕਹਿੰਦੇ ਧੀਏ, ਇਹ ਚੀਜ਼ਾਂ ਮੈਂ ਨਹੀਂ ਮੰਗ ਸਕਦਾ, ਮੇਰੇ ਨਾਲ ਚੱਲੀਂ, ਮਹਾਰਾਜ ਜੀ ਦੇ ਕੋਲੋਂ ਤੂੰ ਮੰਗੀਂ ਜਾ ਕੇ। ਅੰਮ੍ਰਿਤ ਵੇਲਾ ਹੋਇਆ, ਆਪਣੀ ਧੀ ਨੂੰ ਨਾਲ ਲੈ ਕੇ ਗਿਆ, ਧੀ ਨੂੰ ਮਹਾਰਾਜ ਜੀ ਦੇ ਦੀਦਾਰੇ ਕਰਵਾਏ। ਅਤੇ ਉਸ ਵਕਤ ਕਲਗੀਆਂ ਵਾਲੇ ਪਾਤਸ਼ਾਹ ਨੂੰ ਭਾਈ ਰੂਪ ਸਿੰਘ ਜੀ ਕਹਿਣ ਲੱਗੇ, ਕਹਿੰਦੇ ਮਹਾਰਾਜ ਜੀ, ਮੈਂ ਤੁਹਾਡੇ ਤੋਂ ਕੁਛ ਮੰਗਣਾ ਚਾਹੁੰਦਾ ਹਾਂ। ਮਹਾਰਾਜ ਜੀ ਕਹਿੰਦੇ ਦੱਸ ਤੈਨੂੰ ਕੀ ਚਾਹੀਦਾ? ਉਸ ਵਕਤ ਕਹਿਣ ਲੱਗੇ, ਕਹਿੰਦੇ ਜੀ ਮੇਰੀ ਧੀ ਮੰਗੇਗੀ ਤੁਹਾਡੇ ਤੋਂ। ਮਹਾਰਾਜ ਜੀ ਕਹਿਣ ਲੱਗੇ, ਧੀਏ ਦੱਸ ਕੀ ਚਾਹੀਦਾ? ਛੋਟੀ ਜਿਹੀ ਬੱਚੀ ਬੋਲੀ, ਕਹਿਣ ਲੱਗੀ, ਕਲਗੀਆਂ ਵਾਲੇ ਪਾਤਸ਼ਾਹ, ਹੇ ਬਾਪੂ, ਤੇਰਾ ਦਿੱਤਾ ਹੋਇਆ ਬਹੁਤ ਕੁਝ ਹੈ ਮੇਰੇ ਬਾਪੂ ਕੋਲ, ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਬਸ ਐਨੀ ਕਿਰਪਾ ਕਰ ਦੇ, ਸਾਡੀ ਝੋਲੀ ਦੇ ਵਿੱਚ ਸਬਰ ਸੰਤੋਖ ਪਾ ਦੇ, ਸਬਰ ਸੰਤੋਖ ਪਾ ਦੇ ਤੇਰੀ ਝੋਲੀ ਵਿੱਚ। ਬਸ ਜਦੋਂ ਵੀ ਅਸੀਂ ਰੋਟੀ ਖਾਈਏ ਨਾ, ਤੈਨੂੰ ਹਰ ਵਕਤ ਯਾਦ ਰੱਖੀਏ। ਕਿਸੇ ਦਿਨ ਇਹ ਨਾ ਹੋਵੇ ਕਿਸੇ ਦਿਨ ਤੈਨੂੰ ਕੋਈ ਉਲਾਂਭਾ ਦਈਏ ਨਾ, ਇਹ ਨਾ ਹੋਵੇ ਜੇ ਅਸੀਂ ਭੁੱਖੇ ਵੀ ਸੋਈਏ ਨਾ, ਜੇ ਅਸੀਂ ਭੁੱਖੇ ਵੀ ਸੌਂ ਜਾਈਏ ਤਾਂ ਵੀ ਤੇਰੀ ਅਰਾਧਨਾ ਕਰੀਏ ਅਤੇ ਤੇਰਾ ਸ਼ੁਕਰਾਨਾ ਕਰੀਏ, ਐਵੇਂ ਜਿਹਾ ਸਾਨੂੰ ਸਬਰ ਸੰਤੋਖ ਦੇ। ਮਹਾਰਾਜ ਜੀ ਕਹਿਣ ਲੱਗੇ, ਧੀਏ ਭੁੱਖੀ ਕਿਉਂ ਸੋਵੇਂਗੀ, ਤੇਰੇ ਬਾਪੂ ਦੇ ਕੋਲ ਬਹੁਤ ਕੁਝ ਹੈ, ਉਹਨੇ ਬਹੁਤ ਕੁਝ ਖੱਟਿਆ ਕਮਾਇਆ, ਸੇਵਾ ਕਰਦਾ ਉਹ। ਅਤੇ ਮਹਾਰਾਜ ਜੀ ਨੇ ਘੁੱਟ ਕੇ ਗਲਵੱਕੜੀ ਪਾ ਲਈ, ਧੀਏ ਤੂੰ ਨਾ ਮੰਗਦਿਆਂ ਬਹੁਤ ਕੁਝ ਮੰਗ ਲਿਆ, ਤੂੰ ਸਾਡੇ ਤੋਂ ਬਹੁਤ ਕੁਝ ਮੰਗ ਲਿਆ, ਜਾਂ ਅੱਜ ਤੋਂ ਬਾਅਦ ਤੇਰੇ ਪਿਤਾ ਦੀ ਤੁਹਾਡੀ ਸਾਰੀ ਗਰੀਬੀ ਕੱਟੀ ਗਈ। ਇਹਨੂੰ ਕਹਿੰਦੇ ਨੇ ਜੀ ਮਹਾਰਾਜ ਜੀ ਦੀ ਜਿਹੜੀ ਦਿੱਤੀ ਹੋਈ ਦਾਤ। ਜੇ ਆਪਾਂ ਪਰਮਾਤਮਾ 'ਤੇ ਵਿਸ਼ਵਾਸ ਕਰਦੇ ਹਾਂ ਨਾ, ਪਰਮਾਤਮਾ 'ਤੇ ਭਰੋਸਾ ਰੱਖਦੇ ਹਾਂ, ਪਰਮਾਤਮਾ ਹਰ ਇੱਕ ਇਨਸਾਨ ਦੀ ਰੀਝ ਪੂਰੀ ਕਰ ਦਿੰਦਾ ਹੈ। ਅਤੇ।